ਉਹ ਪ੍ਰਦੀਪ ਜੀ।
ਹਾਂਜੀ ਭਾਜੀ।
ਉਹ ਕੱਪੜੇ ਸੁਕਾਈ ਜਾਂਦੇ ਹੋ?
ਉਹ ਨਹੀਂ ਵੀਰੇ ਨਹੀਂ, ਇਹ ਕੱਪੜਾ ਹੀ ਐਡਾ ਸੋਹਣਾ ਆਇਆ ਹੈ ਕਿ ਮਨ ਖੁਸ਼ ਹੋ ਸਾਡਾ। ਕਿੰਨੀ ਵੇਟ 'ਚ, ਹਲਕਾ ਵੇਟ ਹੈ, ਚੈੱਕ ਕਰੋ ਭਾਜੀ, ਕਿੰਨਾ ਲਾਈਟ ਵੇਟ ਹੈ।
ਭਾਜੀ, ਇਹਦਾ ਲਾਈਟ ਵੇਟ ਹਲਕਾ ਹੈ।
ਭਾਜੀ, ਇੱਧਰ ਦੇਖੋ, ਐਸਕੇ ਦਾ ਬ੍ਰਾਂਡ ਹੈ।
ਅੱਛਾ।
ਐਸਕੇ ਦਾ ਬ੍ਰਾਂਡ ਹੈ।
ਐਸਕੇ ਦਾ।
ਐਸਕੇ ਕਿਉਂ ਗੋਰੀ ਭਾਜੀ, ਕਿਹੜਾ ਬ੍ਰਾਂਡ ਹੈ?
ਐਸਕੇ ਜੀ, ਐਸਕੇ।
ਐਸਕੇ ਦਾ ਬ੍ਰਾਂਡ ਹੈ ਵੀਰੇ, ਬਿਲਕੁਲ ਨਵੀਂ ਚੀਜ਼ ਆਈ ਹੈ, ਬਿਲਕੁਲ ਲਾਈਟ ਵੇਟ ਦੀ, ਫੁੱਲ ਵਰਗੀ, ਬਿਲਕੁਲ ਹਲਕਾ, ਆਰਾਮਦਾਰ, ਕੰਫਰਟੇਬਲ ਭਾਜੀ।
ਹਾਂਜੀ।
ਜੋ ਮਰਜ਼ੀ ਬਣਾ ਲਓ।
ਜੋ ਮਰਜ਼ੀ ਮਤਲਬ?
ਗੋਰੀ ਭਾਜੀ, ਜੋ ਮਰਜ਼ੀ ਬਣਾਓ ਜੀ।
ਸਹੀ ਹੈ ਜੀ, ਚਾਹੇ ਫਰਾਕ ਸੂਟ ਬਣਾ ਲਓ।
ਅੱਗੇ ਆ ਜਾਓ ਮਾੜਾ ਜਿਹਾ, ਇੱਥੇ ਤੱਕ ਮੇਰੀ ਆਵਾਜ਼ ਨਹੀਂ ਆਣੀ ਕਿ ਤੁਹਾਡੀ ਆਵਾਜ਼ ਨਹੀਂ ਆਣੀ ਮੇਰੇ ਕੋਲ।
ਭਾਜੀ।
ਚਾਹੇ ਬਣਾ ਲਓ ਫਰਾਕ ਸੂਟ ਜੀ। ਅੱਛਾ। ਚਾਹੇ ਸਲਵਾਰ ਸੂਟ ਬਣਾ ਲਓ। ਅੱਛਾ। ਚਾਹੇ ਤੁਸੀਂ ਸ਼ਰਾਰਾ ਸੂਟ ਬਣਾ ਲਓ, ਕੁਝ ਬਣਾ ਲਓ।
ਪ੍ਰਦੀਪ ਜੀ, ਤੁਸੀਂ ਦੱਸੋ, ਮੈਨੂੰ ਸਮਝ ਨਹੀਂ।
ਭਾਜੀ, ਇਹ ਕਹਿਣ ਦਾ ਹੁੰਦਾ ਜੀ, ਸ਼ਰਾਰਾ ਸੂਟ ਬਣਾ ਲਓ ਜੀ।
ਅੱਛਾ।
ਅਨਾਰਕਲੀ ਡਰੈਸ ਬਣਾ ਲਓ ਜੀ।
ਠੀਕ ਹੈ।
ਅਨਾਰਕਲੀ ਡਰੈਸ ਲਓ ਜੇ ਭਾਜੀ, ਸਾੜੀ ਬਣਾ, ਸਾੜੀ ਬਣਾ ਲਓ ਜੀ।
ਅੱਛਾ।
ਸਾੜੀ ਭਾਜੀ, 5 ਮੀਟਰ ਕੱਪੜਾ ਹੈ।
ਇਹਦੀ?
ਹਾਂਜੀ ਭਾਜੀ।
ਅੱਛਾ।
ਭਾਜੀ, ਸਾੜੀ।
ਪੁੱਛਣਾ ਸੀ, ਰੰਗ ਵੀ ਹੈਗੇ ਇਹਦੇ ਚ?
ਇਹਦੇ ਰੰਗ ਵੀ ਹੈਗੇ ਆ, ਬ੍ਰਾਂਡ ਹੈ, ਬਹੁਤ ਹੀ ਘੱਟ ਰੇਟ ਦਾ, ਪਿਓਰ ਦਾ ਪੀਸ ਆ, ਪਿਓਰ ਦਾ। ਇਹਦਾ ਵੇਟ ਦੇਖੋ, ਵੇਟ ਦੇਖ ਨਾ, ਵੇਟ ਹੀ ਹੈ ਨਹੀਂਗਾ। ਵੇਟ ਹੀ ਹੈ ਨਹੀਂ ਵੀਰੇ, ਵੇਟ ਹੀ ਹੈ ਨਹੀਂਗਾ।
ਵੇਟ ਹੈ ਨਹੀਂ।
ਐਡੀ ਸੋਹਣੀ ਕੁਆਲਿਟੀ ਆ ਚੁੱਕੀ ਹੈ ਭਾਜੀ, ਐਸਕੇ ਦੀ ਭਾਜੀ।
ਸਹੀ ਹੈ ਜੀ, ਐਸਕੇ ਦੀ ਬ੍ਰਾਂਡ ਮਿਲਾ।
ਬ੍ਰਾਂਡ ਮਿਲਾਂ ਦਾ ਮਾਲ ਹੈ।
ਕਿਹਾ ਜੀ, ਆਹ ਦੇਖੋ।
ਬਹੁਤ ਹੀ ਸੋਹਣਾ ਆਰਟੀਕਲ ਹੈ, ਆਰਟੀਕਲ ਚੈੱਕ ਕਰੋ ਭਾਜੀ।
ਭਾਜੀ, ਆ ਕੀ ਹੋਇਆ ਹੋਇਆ ਉੱਪਰ ਸੂਟ ਦੇ ਆਹ?
ਇਹ ਭਾਜੀ, ਜੇ ਬਲੌਕ ਪ੍ਰਿੰਟਿੰਗ ਹੁੰਦੀ ਨਾ, ਇਹ ਸਕਰੀਨ ਪ੍ਰਿੰਟਿੰਗ ਹੈ ਭਾਜੀ।
ਹਾਂਜੀ, ਹਾਂਜੀ। ਸਕਰੀਨ ਪੇਂਟਿੰਗ ਆ ਗਈ।
ਸਕਰੀਨ ਪ੍ਰਿੰਟਿੰਗ ਹੈ ਭਾਜੀ।
ਅੱਛਾ।
ਆਰਟੀਕਲ ਬਹੁਤ ਸੋਹਣਾ ਹੈ।
ਨਹੀਂ, ਤੁਹਾਨੂੰ ਕੀ ਪਤਾ ਲੱਗਦਾ ਵੀ ਤੁਸੀਂ ਆਏ ਕਹਿੰਦੇ ਕੀ ਹੋਇਆ ਬਈ, ਵੀ ਇਹਦੇ ਫੁੰਸੀਆਂ ਫੋੜੇ ਹੋਏ ਪਏ ਆ।
ਭਾਜੀ, ਮੈਨੂੰ ਲੱਗਿਆ ਕਿ ਸ਼ਾਇਦ ਕੁਝ ਨਵੀਂ ਤਕਨੀਕ ਆਈ ਹੈ।
ਹੈ ਤਾਂ ਨਵੀਂ ਹੈ।
ਨਵੀਂ ਤਕਨੀਕ ਆਈ ਹੈ।
ਦੇਖੋ, ਚੀਜ਼ ਤਾਂ ਨਵੀਂ ਹੈ ਗੋਰੀ ਭਾਜੀ, ਕੁਆਲਿਟੀ ਬਹੁਤ ਸੋਹਣੀ ਹੈ। ਡਰੈਸ, ਲਹਿੰਗਾ ਚੋਲੀ, ਅਨਾਰਕਲੀ, ਸਾੜੀ, ਜੋ ਮਰਜ਼ੀ ਬਣਾ ਸਕਦੇ ਜੀ।
ਭਾਜੀ, ਰੰਗ ਦੀ ਗੱਲ ਕਰੀਏ?
ਰੰਗ ਮਿਲਣਗੇ ਚਾਰ ਭਾਜੀ, ਆਹ ਦੇਖੋ।
ਦਿਖਾਈਓ ਭਾਜੀ, ਕਲਰ ਦਿਖਾਈਓ।
ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ।
ਮੈਨੂੰ ਕਲਰਾਂ ਦੇ ਰੰਗ ਦੇ ਨਾਮ ਨਹੀਂ ਪਤਾ, ਇਹ ਨਾਮ ਵੀ ਦੱਸੀ ਚੱਲਿਓ।
ਭਾਈ, ਦੱਸਿਓ ਨਹੀਂ।
ਕਿਹੜਾ ਕਲਰ ਹੈ ਜੀ ਇਹ?
ਮਹਿੰਦੀ ਜੀ।
ਮਹਿੰਦੀ। ਤੇ ਆਹ ਵਾਲਾ ਜੀ?
ਫਰੋਜੀ, ਪਿਓਰ ਦਾ ਕਲਰ ਹੈ।
ਕਿਹੜਾ ਜੀ?
ਫਰੋਜੀ, ਫਰੋਜੀ, ਪੀਕੋਕ ਹੀ ਕਹਿੰਦੇ ਆਪਾਂ ਨੂੰ।
ਅੱਛਾ, ਤੇ ਆਹ ਜੀ?
ਇਹ ਕੋਪਰ ਜੀ।
ਅੱਛਾ, ਕੋਪਰ।
ਇਹ ਰਾਣੀ।
ਅੱਛਾ, ਇਹ ਤਾਂ ਰਾਣੀ ਹੈ ਜੀ।
ਮਜੰਟਾ ਵੀ ਕਹਿੰਦੇ ਭਾਈ।
ਮਜੰਟਾ ਕਲਰ ਵੀ ਕਹਿੰਦੇ।
ਕਿਹੜੇ ਕਹਿੰਦੇ ਭਾਈ?
ਜਮੰਟਾ ਜੀ।
ਜਮੰਟਾ।
ਹੁਣ ਤੁਸੀਂ ਬਹੁਤ ਪਾਇਆ, ਡਿਜ਼ਾਈਨ ਵੀ ਬਹੁਤ ਦਿਖਾਇਆ, ਹੁਣ ਆਪਾਂ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦਾ ਮਿਲ ਜੂਗਾ ਇਹ?
ਇਹ ਆਹ ਦੇਖੋ, ਗੋਰੀ ਭਾਜੀ ਕੋਲ ਰੇਟ ਕੋਲ ਬੈਠੇ ਆ, ਦੇਖੋ, ਚੈੱਕ ਕਰੋ ਜੀ। 1550 ਰੁਪਏ ਸੂਟ ਹੈ ਪਿਓਰ ਦਾ।
5 ਮੀਟਰ।
5 ਮੀਟਰ। ਜੇ 1 ਮੀਟਰ ਵੀ ਲੈਣ ਚਲੇ ਜਾਓ, ਰੁਪਿਆ 1600 ਲੈ ਲੈਣਗੇ। 1 ਮੀਟਰ ਵੀ ਲੈਣ ਚਲੇ ਜਾਓ ਤੁਸੀਂ, ਰੁਪਿਆ 1600 ਲੈ ਲੈਣਗੇ। ਪਿਓਰ ਦਾ ਵੀ ਗੱਲ ਕਰ ਰਹੇ, ਇਹ 5 ਮੀਟਰ ਦੇ ਰਹੇ ਆ 1550 ਰੁਪਏ ਭਾਜੀ।
1550 ਦੀ ਰੇਂਜ ਚ।
1550 ਦੀ ਰੇਂਜ 'ਚ ਬਹੁਤ ਹੀ ਸੋਹਣੇ ਆਰਟੀਕਲ ਆਪਣੇ ਕੋਲ ਆ ਗਏ ਨੇ। ਅਨਾਰਕਲੀ ਡਰੈਸ, ਲਹਿੰਗਾ ਚੋਲੀ, ਜੋ ਮਰਜ਼ੀ ਬਣਾਓ ਜੀ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਆਪਾਂ ਲੈ ਕੇ ਆਏ ਹਾਂ। 5 ਮੀਟਰ ਆਲ ਓਵਰ ਸੂਟ। ਅਗਲਾ ਆਰਟੀਕਲ ਤੁਹਾਨੂੰ ਦਿਖਾਉਂਦੇ ਹਾਂ ਇਸ ਤੋਂ ਬਾਅਦ ਜੀ।
ਇਹ ਕੱਪੜਾ ਨਵਾਂ ਆਇਆ ਤਾਂ ਦਿਖਾ ਰਿਹਾ ਮੈਂ, ਰੰਗ ਦਿਖਾ ਰਿਹਾ ਵੀ ਕੀ।
ਅੱਛਾ, ਤੁਸੀਂ ਡਿਸਪਲੇ ਕੀਤੇ ਇਹ?
ਡਿਸਪਲੇ ਕੀਤੇ ਐ, ਇੰਗਲਿਸ਼ ਬੋਲਦਾ ਨਹੀਂ ਯਾਰ, ਉਹ ਤਾਂ ਇੰਗਲਿਸ਼ ਬੋਲਣ ਲੱਗ ਗਿਆ ਯਾਰ।
ਮਤਲਬ ਕਿ ਮੈਂ ਸੋਚਿਆ ਕਿ ਸ਼ਾਇਦ ਕੋਈ ਮੈਨੂੰ ਇਨਾਮ ਮਿਲੂਗਾ, ਐ ਕਰਕੇ ਪਾ ਲਿਆ।
ਨਹੀਂ ਵੀਰੇ, ਉਹ ਨਹੀਂ, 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 ਇਹੋ ਜਿਹੀ ਕੋਈ ਗੱਲ ਨਹੀਂ, ਇਹ ਭੈਣਾਂ ਵਾਸਤੇ ਲਾਇਆ, ਰੱਖੜੀ ਆ ਰਹੀ ਨੇੜੇ।
ਆਹ ਸੂਟ ਮੇਰਾ। ਹਾਂਜੀ।
ਰੱਖੜੀਆਂ ਨੂੰ ਭੈਣਾਂ ਭਰਾ ਦਿੰਦੇ ਆ ਸੂਟ।
ਹਾਂਜੀ।
ਕੋਈ ਪਲੇਨ ਵੀ ਦੇ ਸਕਦਾ ਵਰਕ ਕਰਾ ਕੇ।
ਅੱਛਾ।
ਰਕਸ਼ਾ ਬੰਧਨ ਸਮਝ ਰੱਖੜੀ ਕਿਹੜੀ ਤਰੀਕ ਦੀ ਹੈ?
ਹਾਂ, ਹਾਂ, ਸਮਝ ਗਿਆ। ਰੱਖੜੀ ਆ ਹੈਗੀ 9 ਤਰੀਕ ਦੀ ਭਾਜੀ।
ਬਸ 9 ਨੇੜੇ ਆ ਰਹੀ ਭਾਜੀ।
ਅੱਛਾ।
ਆਪਾਂ ਤਾਂ ਤਿਆਰੀ ਕਰਨੀ ਹੈ ਨਾ।
ਤੁਸੀਂ ਮਤਲਬ ਕਿ ਆਫਰਾਂ ਲੈ ਕੇ ਆਏ ਹੋ?
ਆਫਰਾਂ।
ਤੇ ਕੀ ਲੈ ਕੇ ਆਫਰਾਂ?
ਇਹ ਭਾਜੀ ਜਲਪਰੀ।
ਜਲਪਰੀ?
ਜਲਪਰੀ।
ਜਲਪਰੀ ਕੀ ਹੁੰਦਾ ਭਾਜੀ?
ਜਲਪਰੀ ਭਾਜੀ ਬੇਸ ਹੈ ਕੱਪੜੇ, ਬ੍ਰਾਂਡ ਮਿਲਣ ਦਾ ਮਾਲ ਹੈ, ਚੈੱਕ ਕਰਾ ਦੇਣਾ ਭਾਜੀ, ਇਹੋ ਜਿਹੀ ਗੱਲ ਕੋਈ ਗੱਲ ਨਹੀਂ ਹੈ।
ਅੱਛਾ, ਇਹ ਜਲਪਰੀ ਨਵਾਂ ਕੱਪੜਾ ਆ ਗਿਆ।
ਹਾਂ, ਇਹ ਜਲਪਰੀ ਆਇਆ ਭਾਜੀ, ਨਾ ਹੀ ਇਸ ਤੇ ਪ੍ਰੈਸ ਕਰਨ ਦੀ ਲੋੜ ਹੈ।
ਅੱਛਾ।
ਨਾ ਹੀ ਵਲ ਪਏਗਾ।
ਅੱਛਾ।
ਨਾ ਹੀ ਇਕੱਠਾ ਹੋਏਗਾ।
ਭਾਜੀ, ਹੋ ਗਿਆ ਇਕੱਠਾ ਫੇਰ?
ਹਲੋ।
ਅੱਛਾ, ਫਿਰ ਸਹੀ ਵੀ ਹੋ ਗਿਆ।
ਹਲੋ।
ਕਿਆ ਬਾਤ ਹੈ।
ਚੈੱਕ ਕਰੋ ਵੀਰੇ, ਚੈੱਕ ਕਰ, ਕੱਪੜਾ ਚੈੱਕ ਕਰ।
ਇਹ ਤਾਂ ਤੁਸੀਂ ਜਾਦੂ ਕਰੀ ਜਾਂਦੇ ਹੋ। ਇਹ ਤਾਂ ਤੁਸੀਂ ਜਾਦੂ ਜਿਹਾ ਕਰਨ ਲੱਗ ਗਏ। ਉਹ ਕੀ ਗੱਲ ਹੋ ਗਈ ਗੋਰੀ ਭਾਜੀ?
ਹਾਂਜੀ, ਹਾਂਜੀ।
ਕਿਤੇ ਕੋਈ ਦੂਰ ਚਲੇ ਗਏ, ਸੁਪਨੇ ਤਾਂ ਨਹੀਂ ਦੇਖਣ ਲੱਗ ਗਏ?
ਇਹ ਕਹਿੰਦੇ ਨਾ ਜਲਪਰੀ।
ਹਾਂਜੀ।
ਮੈਂ ਉੱਧਰ ਭੱਜ ਗਿਆ ਵੀ ਜਲ ਚ ਰਹਿੰਦੀ ਹੈ ਜਿਹੜੀ, ਉਹਨੂੰ ਪਰੀ ਕਹਿੰਦੇ ਜਲਪਰੀ।
ਅੱਛਾ, ਅੱਛਾ।
ਉਹ ਐ ਕਰਦੀ ਹੈ ਜਿਹੜੀ ਜਲ।
ਉਹ ਨਹੀਂ ਵੀਰੇ, ਨਹੀਂ, ਉਹ ਤਾਂ ਐ ਕਰਦੀ ਹੈ, ਇਹ ਕੱਪੜੇ ਦਾ ਨਾਮ ਹੈ ਜਲਪਰੀ।
ਅੱਛਾ, ਤੁਸੀਂ ਕੱਪੜੇ ਦੀ ਗੱਲ
ਹਾਂ, ਕੱਪੜੇ।
ਨਹੀਂ ਭਾਜੀ, ਮੈਨੂੰ ਤਾਂ ਐ ਲੱਗੀ ਨਾ ਕੋਈ ਜਾਦੂ ਜੂਦੂ ਵੀ ਦਿਖਾਓਗੇ ਤੁਸੀਂ।
ਉਹ ਨਹੀਂ ਵੀਰੇ, ਨਹੀਂ, ਆਪਾਂ ਤਾਂ ਇਕੱਲਾ ਕੱਪੜਾ ਦਿਖਾਣਾ ਭੈਣਾਂ ਨੂੰ, ਕੱਪੜੇ ਦੀ ਸ਼ਾਈਨਿੰਗ ਦੇਖ ਪਹਿਲਾਂ ਤਾਂ।
ਕੱਪੜਾ।
ਜੇ ਤੁਸੀਂ ਸੂਟ ਪਾ ਕੇ ਇੱਧਰ ਨੂੰ ਜਾਓਗੇ, ਅੱਡ ਸ਼ਾਈਨਿੰਗ ਆਊਗੀ।
ਠੀਕ ਹੈ। ਅੱਡ ਸ਼ਾਈਨਿੰਗ।
ਤੇ ਇੱਧਰ ਨੂੰ ਜਾਓਗੇ, ਅੱਡ ਸ਼ਾਈਨਿੰਗ ਆਊਗੀ।
ਅੱਡ ਸ਼ਾਈਨਿੰਗ ਆਊਗੀ। ਇਹਨੂੰ ਜਲਪਰੀ।
ਇਹ ਜਲਪਰੀ ਭਾਜੀ।
ਠੀਕ ਹੈ।
ਇਹ ਨਾਂ ਬੇਸ ਹੈ। ਕਈ ਮੇਰੀ ਭੈਣਾਂ ਨੇ ਬੁਟੀਕ ਵਾਲੀਆਂ, ਉਹਨਾਂ ਵਾਸਤੇ ਸਪੈਸ਼ਲ ਆਫਰ ਹੈ।
ਅੱਛਾ।
ਸਾਡੇ ਰੇਟ ਕੋਈ ਨਹੀਂ ਦੱਸਦਾ ਭਾਜੀ।
ਬਿਲਕੁਲ ਜੀ, ਬਿਲਕੁਲ।
ਸਾਡੇ ਰੇਟ ਕੋਈ ਨਹੀਂ ਦੱਸਦਾ।
ਤੇ ਭਾਜੀ, ਹੁਣ ਉੱਥੇ ਹੀ ਆ ਰਿਹਾ ਮੈਂ, ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦਾ ਮਿਲੂਗਾ ਆਪਣੇ ਕੋਲ ਇਹ?
ਇਹ ਭਾਜੀ 5 ਮੀਟਰ ਆਲ ਓਵਰ ਸੂਟ ਹੈ। ਆ ਗੋਰੀ ਭਾਜੀ ਰੇਟ ਬਿਲਕੁਲ ਦੇ ਦੇ 750 ਦਾ ਜੀ।
ਜਿਹੜਾ ਬਾਜ਼ਾਰ 'ਚ 1500, 1600 ਦਾ।
1500, 1600 ਤੋਂ ਘੱਟ ਨਹੀਂ ਮਿਲਣਾ। ਜਲਪਰੀ ਦਾ ਸੂਟ ਦੀ ਗੱਲ ਕਰ ਰਿਹਾ ਮੈਂ। ਲਚਕ ਦੇਖੋ ਜੀ, ਕੱਪੜੇ ਲਚਕ ਦੇਖ ਵੀਰੇ, ਲਚਕ ਹੈ, ਲਚਕ ਇੱਧਰ ਦੇਖ। ਲਚਕ ਦੇਖ ਮੇਰੇ ਸੂਟ ਦੀ, ਲਚਕ ਦੇਖ ਮੇਰੇ ਵੀਰ।
ਭਾਜੀ, ਹੁਣ ਰੰਗ ਦਿਖਾ ਦਈਏ ਮੈਂ?
ਹਾਂ, ਰੰਗ ਦਿਖਾ, ਰੰਗ ਦਿਖਾ ਦੇ ਵੀਰੇ, ਰੰਗ।
ਭਾਜੀ, ਰੰਗ ਦਿਖਾਈਓ ਮਾੜੇ ਜਿਹੇ, ਕਿੰਨੇ ਰੰਗ ਆਏ ਇਹਦੇ ਵਿੱਚ। ਕਲਰ ਤੁਸੀਂ ਮੈਨੂੰ ਦੱਸੀ ਚੱਲੋ ਨਾਲ ਦੀ ਨਾਲ ਕਿਹੜੇ ਕਿਹੜੇ
ਵੀਰੇ, ਉਹ ਦੇਖ ਇੱਧਰ, ਇੱਧਰੋਂ ਸਟਾਰਟ ਕਰਦੇ, ਮਸਟਰਡ ਕਲਰ।
ਮਸਟਰਡ।
ਜਿਹਨੂੰ ਪੰਜਾਬੀ ਯੈਲੋ ਵੀ ਕਹਿੰਦੇ ਆ।
ਯੈਲੋ।
ਅੱਗੇ ਕਾਪਰ ਕਲਰ।
ਕਾਪਰ ਆ ਗਿਆ ਜੀ।
ਠੀਕ ਹੈ ਭਾਜੀ।
ਠੀਕ ਹੈ।
ਇਹ ਵੀ ਮਸਟਰਡ ਆ ਗਿਆ ਭਾਜੀ।
ਮਸਟਰਡ ਆ ਗਿਆ।
ਇਹ ਮਜੰਟਾ ਆ ਗਿਆ ਭਾਜੀ।
ਠੀਕ ਹੈ ਜੀ।
ਇਹ ਪਿਸਤਾ ਆ ਗਿਆ ਭਾਜੀ।
ਹਾਂਜੀ।
ਇਹ ਪੀਕੋਕ ਆ ਗਿਆ ਭਾਜੀ।
ਪੀਕੋਕ।
ਉਹ ਪਿੰਕ ਆ ਗਿਆ ਭਾਜੀ।
ਪਿੰਕ ਆ ਹਾਂਜੀ।
ਉਹ ਕਰੀਮ ਆ ਗਿਆ ਭਾਜੀ। ਇਹ ਫਿਰ ਪੀਕੋਕ ਆ ਗਿਆ ਭਾਜੀ।
ਠੀਕ ਹੈ।
ਫਿਰ ਬਲੈਕ ਆ ਗਿਆ ਭਾਜੀ।
ਤੇ ਭਾਜੀ, ਆਹ ਕਿਹੜਾ ਕਲਰ ਸੀ?
ਪੀਕੋਕ ਵੀ ਕਹਿੰਦੇ ਭਾਜੀ।
ਪੀਕੋਕ ਕਲਰ।
ਫਰੋਜੀ ਵੀ ਕਹਿੰਦੇ ਇਹਨੂੰ।
ਅੱਛਾ।
ਜ਼ਹਿਰ ਮੋਰਾ ਵੀ ਕਹਿੰਦੇ ਪੰਜਾਬੀ ਚ।
ਜ਼ਹਿਰ ਮੋਰਾ ਕਰ ਦਿੰਦੇ।
ਪੰਜਾਬੀ ਚ ਪਤਾ ਕਿਹੜਾ ਕਹਿੰਦੇ?
ਹਾਂ।
ਜ਼ਹਿਰ ਮੋਰਾ।
ਜ਼ਹਿਰ ਮੋਰਾ। ਹੁਣ ਇਹਨਾਂ ਨੂੰ ਮੈਂ ਐ ਕਰਕੇ ਦਿਖਾਣਾ ਮਾੜਾ।
ਫਿਰ ਗੱਡੀ ਬਣ ਜੂ ਯਾਰ।
ਓਏ ਹੋਏ ਹੋਏ ਹੋਏ।
ਉਹ ਗੱਡੀ ਬਣ ਜੂ ਸਾਰਾ।
ਰੰਗ ਹੀ ਬਹੁਤ ਸੋਹਣੇ ਭਾਜੀ, ਆਹ ਦੇਖੋ।
ਗੋਰੀ ਭਾਜੀ ਕੀ ਕਰੀ ਜਾਂਦੇ?
ਇਹ ਪਤਾ ਕੀ ਹੈ, ਇਹ ਆਪਾਂ ਨੂੰ ਕਹਿੰਦੇ ਆ ਜਾਦੂ ਦਿਖਾਈ, ਜਾਦੂ ਹੀ ਜਾਂਦੇ ਆ।
ਜਾਦੂ ਵਾਲੇ ਰੇਟ ਹੀ ਇੰਨੇ ਘੱਟ।
ਰੇਟ ਹੀ ਬਹੁਤ ਘੱਟ ਹੈ ਭਾਈ ਜੀ, ਰੇਟ ਹੀ ਬਹੁਤ ਘੱਟ ਹੈ। ਸਾਡੀ ਕੁਆਲਿਟੀ, ਸਾਡਾ ਬ੍ਰਾਂਡ, ਸਾਡੇ ਰੇਟ ਮੈਂ ਕਹਿੰਦਾ ਕੋਈ ਦੇ ਦੇ ਵੀਰ ਜੀ, ਜਵਾਬਦਾਰੀ ਹੈ, ਜਵਾਬਦਾਰੀ, ਕਹਿਣ ਦੀ ਗੱਲ ਨਹੀਂ।
ਸਾਡੇ ਰੇਟ, ਕੋਈ ਦੇ ਜੇ। ਇਹ ਮਿਲਣੇ ਕਿੱਥੇ, ਇਹ ਵੀ ਦੱਸ ਦਿਓ।
ਭਾਜੀ, ਇੱਕੋ ਦੁਕਾਨ ਹੈ।
ਕਿਹੜੀ ਦੁਕਾਨ ਹੈ ਭਾਜੀ?
ਇੱਕੋ ਦੁਕਾਨ ਹੈ ਭਾਜੀ, ਇੱਕੋ ਦੁਕਾਨ ਹੈ ਭਾਜੀ।
ਵੀਰ ਜੀ, ਇੱਕੋ ਦੁਕਾਨ ਹੈ।
ਭੈਣਾਂ ਨੂੰ ਪਤਾ ਲੱਗੇ ਕਿਹੜੀ।
ਨਹੀਂ ਵੀਰੇ, ਇੱਕੋ ਦੁਕਾਨ ਹੈ ਵੀਰੇ।
ਉਹ ਮੈਨੂੰ ਤਾਂ ਪਤਾ, ਭੈਣਾਂ ਨੂੰ ਪਤਾ ਲੱਗੇ ਕਿਹੜੀ।
ਇੱਕੋ ਦੁਕਾਨ ਹੈ, ਭੈਣਾਂ ਨੂੰ ਪਤਾ ਹੈ।
ਕਿਹੜੀ ਦੁਕਾਨ ਹੈ?
ਪੁੱਛ, ਪਤਾ ਹੈ ਭੈਣਾਂ ਨੂੰ।
ਤੁਹਾਨੂੰ ਪਤਾ ਹੈ ਕਿਹੜੀ ਦੁਕਾਨ ਹੈ?
ਪਤਾ ਹੈ ਵੀਰੇ, ਪਤਾ ਹੈ।
ਨਹੀਂ ਪਤਾ।
ਮੈਂ ਕਹਿੰਦਾ ਕਮੈਂਟ ਕਰਕੇ ਦੱਸਣਗੇ, ਪਤਾ ਦੁਕਾਨ ਕਿਹੜੀ ਹੈ। ਕਮੈਂਟ ਕਰਕੇ ਦੱਸਣਗੇ।
ਵੀਡੀਓ ਸਾਡੇ ਨਾਲ ਬਣੇ ਰਹਿਓ ਜੀ, ਡਿਜ਼ਾਈਨ ਬਹੁਤ ਦਿਖਾਵਾਂਗੇ ਤੁਹਾਨੂੰ, ਸੋਹਣੇ ਸੋਹਣੇ ਡਿਜ਼ਾਈਨ ਹੋਰ ਵੀ ਬਹੁਤ ਦਿਖਾਣੇ ਆ, ਵੀਡੀਓ 'ਚ ਬਣੇ ਰਹਿਓ।
ਅਰੇ Gothi World Wide, Dhobi bazaar, bathinda. ਇੱਕ ਡਿਜ਼ਾਈਨਿੰਗ ਹੋਰ ਲੈ ਕੇ ਆਏ ਤੁਹਾਡੇ ਵਾਸਤੇ ਨਵੀਂ, ਤੁਹਾਡਾ ਮਨ ਖੁਸ਼ ਹੋ ਜਾਊਗਾ। ਸਾਰੇ ਕੱਪੜੇ ਨਵੇਂ ਹੈ, ਸਾਰੇ ਹੀ ਕੱਪੜੇ ਨਵੇਂ ਹੈ। ਜਿਹੜੀ ਹੁਣ ਦਿਖਾ ਰਿਹਾ ਮੈਂ ਸਿਲਕ ਨਾ, ਮਾਨਸੂਨ ਸਿਲਕ ਹੈ ਜੀ।
ਕਿਹੜੀ ਸਿਲਕ ਆ ਗਈ?
ਮਾਨਸੂਨ ਸਿਲਕ ਭਾਜੀ।
ਮਾਨਸੂਨ ਸਿਲਕ।
ਮੌਸਮ ਵਾਲੀ ਭਾਜੀ, ਜਿਵੇਂ ਮੌਸਮ ਚੇਂਜ ਹੋ ਰਿਹਾ ਨਾ, ਉਵੇਂ ਕੱਪੜੇ ਚੇਂਜ ਹੋ ਰਹੇ ਭਾਜੀ।
ਬੇਸ ਚੇਂਜ ਹੋ ਰਹੇ ਆ।
ਬੇਸ ਚੇਂਜ ਹੋ ਰਹੇ ਭਾਜੀ, ਕੁਆਲਿਟੀ ਚੇਂਜ ਹੋ ਰਹੀ ਭਾਜੀ।
ਮਾਨਸੂਨ ਲਓ ਜੀ, ਇਹ ਨਵਾਂ
ਸਿਲਕ।
ਕਿਹੜੀ ਹੈ ਭਾਜੀ, ਦਿਖਾਓ ਕਿਹੜੀ ਹੈ?
ਇਹ ਆਹ ਦੇਖੋ ਭਾਜੀ, ਚੈੱਕ ਕਰੋ। ਅੱਛਾ। ਚੀਜ਼ ਕਰੋ, ਚੈੱਕ ਕਰੋ ਭਾਜੀ। ਐਡੇ ਸੋਹਣੇ ਸੋਹਣੇ ਵੇਸ, ਐਡੇ ਪਿਆਰੇ ਪਿਆਰੇ ਵੇਸ। ਮੈਂ ਕਹਿੰਦਾ ਭਾਈ ਜੀ, ਇਹ ਗੋਠੀਆਂ ਦੇ ਮਿਲਣਗੇ ਭਾਜੀ।
ਹਾਂਜੀ।
ਇਹ ਗੋਠੀਆਂ ਦੇ ਮਿਲਣਗੇ।
ਇਹ ਚੀਜ਼ ਦਾ ਨਾਮ ਹੈ ਜੀ?
ਹਾਂਜੀ ਭਾਜੀ, ਦੇਖੋ ਚੀਜ਼ ਦੇਖੋ ਜੀ।
ਨਹੀਂ, ਆਹ ਵਿੱਚ ਬਣਿਆ ਹੋਇਆ, ਇਹਦਾ ਨਾਮ ਹੈ?
ਇਹ ਚੈੱਕ ਹੈ ਭਾਜੀ, ਵਿੱਚ ਬਰੀਕ ਬਰੀਕ ਚੈੱਕ ਹੈ, ਪਤਾ ਨੀ ਲੱਗਦਾ ਆਪਾਂ ਨੂੰ, ਜ਼ੂਮ ਕਰਕੇ ਪਤਾ ਲੱਗੂ ਭਾਜੀ। ਹਲਕਾ ਹਲਕਾ ਮਿੱਠਾ ਮਿੱਠਾ ਚੈੱਕ ਹੈ ਭਾਜੀ।
ਭਾਜੀ, ਇਹ ਤਾਂ ਚਾਹੇ ਬੁਟੀਕ ਵਾਲੀਆਂ ਭੈਣਾਂ ਕੁਛ ਕਢਾਈ ਨਾ ਵੀ ਕਰਾਣ।
ਭਾਈ ਜੀ, ਭਾਈ ਜੀ, ਇੱਧਰ ਦੇਖੋ, ਸਹੀ ਗੱਲ ਕਹਿ ਰਿਹਾ ਬੁਟੀਕ ਵਾਲੇ ਭੈਣਾਂ ਵਾਸਤੇ।
ਕੁਛ ਨਾ ਵੀ ਕਰਾਣ।
ਹਾਂਜੀ।
ਐਂ ਵੀ ਬਹੁਤ ਸੋਹਣਾ ਲੱਗੂਗਾ ਭਾਜੀ।
ਬਿਲਕੁਲ ਜੀ ਭਾਜੀ, ਲੈਸ ਵੀ ਲਵਾ ਸਕਦੇ ਆਪਾਂ, ਗੋਟਾ ਪੱਟੀ, ਹੈਂਡ ਵਰਕ, ਟਿਸ਼ੂ ਵਰਕ। ਅੱਜ ਕੱਲ੍ਹ ਤਾਂ ਵਰਕ ਬਹੁਤ ਚੱਲੇ ਆ, ਸੂਟਾਂ ਦੇ ਪੱਟੀਆਂ ਲੱਗ ਕੇ ਨੇ, ਕਟੀਆਂ ਲੱਗ ਕੇ ਆ ਰਹੀ ਲੈਸਾਂ ਲੱਗ ਕੇ ਆ ਰਹੀ ਹੈ।
ਲੈਸਾਂ ਲੱਗ ਕੇ ਆ
ਪਰ ਆਹ ਚੀਜ਼ ਹੈ ਨਾ ਭਾਜੀ, ਬਹੁਤ ਸ਼ਾਨਦਾਰ ਚੀਜ਼ ਹੈ।
ਬਾਕੀ ਕੱਪੜੇ ਬੇਸ ਨਵੇਂ ਲੈ
ਬਹੁਤ ਸ਼ਾਨਦਾਰ ਚੀਜ਼, ਐਡੀ ਪਿਆਰੀ ਚੀਜ਼ ਹੈ ਵੀਰ ਜੀ। ਮਾਨਸੂਨ ਸਿਲਕ ਆ ਗਈ ਭਾਜੀ। ਜੇ ਮੌਸਮ ਚੇਂਜ ਹੋ ਰਿਹਾ ਹੈ, ਉਵੇਂ ਵੈਰਾਈਟੀ ਚੇਂਜ ਹੋ ਰਹੀ ਹੈ। ਇਹਦਾ ਰੇਟ ਚੈੱਕ ਕਰ ਲਓ ਭਾਜੀ।
ਉਹ ਭਾਜੀ, ਗਲਤ ਲਿਖਤਾ ਤੁਸੀਂ।
1300 ਭਾਜੀ।
ਹਾਂ, 13।
ਚੈੱਕ ਕਰ ਲਓ, 1300 ਵੀਰੇ।
ਯਾਰ ਕਰੀ ਜਾਂਦੇ ਹੋ, ਇੰਨੇ ਦਾ ਤਾਂ ਬਾਜ਼ਾਰੋਂ ਮਿਲ ਜੂਗਾ, ਫਿਰ ਤੁਹਾਡੇ ਕੋਲ ਕੀ ਫਾਇਦਾ ਆਉਣ ਦਾ?
ਭਾਜੀ, ਮੈਂ ਆਫ ਹੈ ਉਹ।
ਆਫ ਕਾਹਦੀ?
ਆਫ ਹੈ।
ਆਫ ਮਤਲਬ?
50, ਮੰਨ ਲਓ ਰਕਸ਼ਾ ਬੰਧਨ ਆਫ ਲਾਇਆ ਹੋਇਆ ਜਿਹੜਾ।
ਆਫ ਹੈ ਵੀਰੇ।
ਕਿੰਨੇ ਦਾ ਪਿਆ?
ਆਹ ਦੇਖ।
650 ਦਾ।
650 ਸੂਟ ਹੈ।
ਆਹਾ।
ਹੁਣ ਜਿੰਨੀ ਵੈਰਾਈਟੀ ਆਊਗੀ, ਸਾਰੀ ਨਵੀਂ ਆਊਗੀ, ਜਿੰਨੇ ਵਰਕ ਆਣਗੇ, ਸਾਰੇ ਨਵੇਂ ਕੱਪੜੇ ਦੇਣਗੇ।
ਭਾਜੀ, ਇਹਦੇ ਰੰਗ ਵੀ ਦਿਖਾ ਦਿਓ ਮੈਨੂੰ।
ਹਾਂ ਹਾਂ, ਰੰਗ ਬਾਤ ਹਾਈ ਭਾਜੀ, ਰੰਗ।
ਇੱਕ।
ਕਲਰ ਨੰਬਰ 1 ਜੀ।
ਠੀਕ ਹੈ।
ਠੀਕ ਹੈ ਭਾਜੀ।
ਠੀਕ ਹੈ।
ਇਹ ਮੌਨਸੂਨ ਦੇ ਕਲਰ ਚੈੱਕ ਕਰ ਲਓ।
ਕਿਹੜੇ ਭਾਜੀ?
ਮੌਨਸੂਨ।
ਮਾਨਸੂਨ।
ਹਾਂਜੀ, ਆਹੀ।
ਆਹੀ ਆਹੀ, ਆਹੀ ਮੌਸਮ ਵਾਲਾ,
ਮੌਸਮ ਵਾਲਾ। ਮੌਸਮ ਵਾਲਾ। ਬਿਲਕੁਲ ਜੀ, ਬਿਲਕੁਲ। ਕਲਰ ਦੇਖੋ ਕਿੱਡੇ ਸੋਹਣੇ ਆਏ ਆ ਜੀ।
ਇਹ ਕਿਹੜਾ ਕਲਰ ਹੈ ਭਾਜੀ?
ਇਹ ਆ ਗਿਆ ਜੀ steel grey.
Steel grey, carbon grey ਵੀ ਕਹਿ ਸਕਦੇ ਭਾਜੀ।
Carbon grey.
Carbon grey ਮਤਲਬ?
ਕਾਰਬਨ ਗ੍ਰੇ ਜੀ।
ਤੇ ਫਰੋਜ਼ੀ ਗ੍ਰੇ ਵੀ ਕਹਿ ਸਕਦੇ ਭਾਜੀ ਆਪਾਂ।
ਇਹ ਚ ਕਲਰ ਹੀ ਬਹੁਤ ਆ ਭਾਜੀ ਇਹ ਚ।
ਸਹੀ ਗੱਲ ਹੈ, ਇੱਧਰੋਂ ਚੱਕਦੇ ਹੋਰ ਕਲਰ ਬਣ ਜਾਂਦਾ ਹੈ, ਇੱਧਰੋਂ ਚੱਕਦੇ ਹੋਰ ਕਲਰ ਬਣ ਜਾਂਦਾ ਹੈ।
ਕਲਰ ਨਵੇਂ, ਕੱਪੜੇ ਨਵੇਂ, ਬੇਸ ਨਵੇਂ, ਡਿਜ਼ਾਈਨ ਨਵੇਂ।
ਨਹੀਂ ਮਿਲਣੀ ਵੀਰੇ, ਨਹੀਂ ਮਿਲਣੀ, ਨਹੀਂ ਮਿਲਣੀ ਨਵੀਂ ਚੀਜ਼। ਨਵੀਂ ਚੀਜ਼ ਲੈਣੀ ਨਾ, ਗੋਠੀ ਵਾਲੇ ਬੋਲੇ। ਕਲਰ ਦਿਖਾ ਭਾਜੀ, ਕਿਹੜੇ ਕਿਹੜੇ ਕਲਰ?
ਦੇਖੋ ਜੀ, ਕਿੱਡੇ ਸੋਹਣੇ ਕਲਰ ਆਏ ਆ, ਪਿਓਰ ਦੇ ਕਲਰ ਆਏ ਆ ਪ੍ਰਦੀਪ ਜੀ।
ਬਿਲਕੁਲ, ਬਿਲਕੁਲ।
ਪਿਓਰ ਦੇ, ਸਾਰੇ ਪਿਓਰ ਦੇ
ਜਿੰਨੇ ਕਲਰ ਨੇ ਭਾਜੀ, ਆਹ ਦੇਖੋ, ਇਹ ਕਲਰ ਨੰਬਰ 1 ਜੀ। ਨਵੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਗੋਠੀ ਵਰਲਡ ਵਾਈਡ ਤੇ, ਧੋਬੀ ਬਾਜ਼ਾਰ, ਬਠਿੰਡਾ। ਸਤਿ ਸ੍ਰੀ ਅਕਾਲ।